ਛੇਵੇਂ ਗੁਰੂ ਹਰਗੋਬਿੰਦ ਤੇ ਉਹਨਾਂ ਦੀ ਪਤਨੀ ਨਾਨਕੀ ਦੇ ਸਭ ਤੋਂ ਛੋਟੇ ਪੁੱਤਰ ਗੁਰੂ ਤੇਗ ਬਹਾਦਰ ਬੈਸਾਖ ਵਦੀ ਪੰਜ, ਦਿਨ ਚੜ੍ਹਨ ਤੋਂ ਸਵਾ ਪਹਿਰ ਪਹਿਲਾਂ, ਸੰਮਤ ਸੋਲਾਂ ਸੌ ਉਨਾਸੀ ਈਸਵੀ ਸੋਲਾਂ ਸੌ ਬਾਈ ਨੂੰ ਪੰਜਾਬ ਵਿੱਚ ਅੰਮ੍ਰਿਤਸਰ ਗੁਰੂ ਕੇ ਮਹਿਲ ਵਿਖੇ ਪੈਦਾ ਹੋਏ। ਬਾਲਕ ਦੇ ਜਨਮ ਦੇ ਤੁਰੰਤ ਪਿੱਛੋਂ ਗੁਰੂ ਹਰਗੋਬਿੰਦ ਜੀ ਪੰਜ ਸਿੱਖਾਂ ਨਾਲ ਉਸ ਨੂੰ ਵੇਖਣ ਗਏ। ਲਿਵ ਲਾਉਣ 'ਤੇ ਗੁਰੂ ਜੀ ਜਾਣ ਗਏ ਕਿ ਉਹਨਾਂ ਦਾ ਇਹ ਪੁੱਤਰ ਇੱਕ ਮਹਾਨ ਨਾਇਕ ਬਣੇਗਾ, ਜੋ ਤਲਵਾਰ ਦੇ ਵਾਰ ਝੱਲਣ ਦੇ ਸਮਰੱਥ ਹੋਵੇਗਾ। ਇਸ ਕਰਕੇ ਉਹਨਾਂ ਨੇ ਇਸ ਦਾ ਨਾਮ ਤੇਗ ਬਹਾਦਰ ਰੱਖਿਆ। ਉਹਨਾਂ ਨੇ ਭਵਿੱਖਬਾਣੀ ਕੀਤੀ ਕਿ ਉਸ ਦੇ ਘਰ ਇੱਕ ਪੁੱਤਰ ਹੋਵੇਗਾ, ਜੋ ਤੀਸਰਾ ਧਰਮ ਚਲਾਏਗਾ, ਜੋ ਹਿੰਦੂ ਤੇ ਇਸਲਾਮ ਦੋਹਾਂ ਤੋਂ ਵੱਖਰਾ ਹੋਵੇਗਾ ਤੇ ਉਹ ਜ਼ੁਲਮੀ ਰਾਜ ਦਾ ਹਿੰਦੁਸਤਾਨ 'ਚੋਂ ਖਾਤਮਾ ਕਰੇਗਾ। ਜਦੋਂ ਤੇਗ ਬਹਾਦਰ ਪੰਜ ਸਾਲ ਦਾ ਸੀ ਤਾਂ ਉਹ ਧਿਆਨ ਲਗਾ ਕੇ ਬੈਠ ਜਾਂਦਾ ਤੇ ਉਸ ਸਮੇਂ ਕਿਸੇ ਨਾਲ ਗੱਲਬਾਤ ਨਾ ਕਰਦਾ। ਉਸ ਦੀ ਮਾਤਾ ਨਾਨਕੀ ਨੇ ਉਹਦੇ ਪਿਤਾ ਤੋਂ ਪੁੱਛਿਆ ਕਿ ਉਹ ਉਹਦਾ ਇਹ ਵਿਵਹਾਰ ਕਿਉਂ ਸਹਿਣ ਕਰ ਰਹੇ ਨੇ, ਤਾਂ ਗੁਰੂ ਹਰਗੋਬਿੰਦ ਨੇ ਉਸ ਦੀ ਇਹ ਕਹਿ ਕੇ ਤਸੱਲੀ ਕਰਾਈ ਕਿ ਉਹ ਗੁਰੂ ਬਣੇਗਾ, ਸ਼ਕਤੀਸ਼ਾਲੀ ਹੋਏਗਾ ਤੇ ਸਿੱਖ ਧਰਮ ਦੀ ਖਾਤਰ ਕੁਰਬਾਨੀ ਦੇਵੇਗਾ। ਜਿਵੇਂ ਕਿ ਪਹਿਲਾਂ ਵੀ ਆਪਾਂ ਪੜ੍ਹਿਆ ਕਿ ਤੇਗ ਬਹਾਦਰ ਦੀ ਸ਼ਾਦੀ ਕਰਤਾਰਪੁਰ ਜ਼ਿਲ੍ਹਾ ਜਲੰਧਰ ਦੇ ਵਾਸੀ ਲਾਲ ਚੰਦ ਦੀ ਲੜਕੀ ਗੁਜਰੀ ਨਾਲ ਹੋਈ। ਸ੍ਰੀ ਗੁਰੂ ਹਰਗੋਬਿੰਦ ਦੇ ਜੋਤੀ ਜੋਤ ਸਮਾਉਣ ਪਿੱਛੋਂ ਤੇਗ ਬਹਾਦਰ ਆਪਣੀ ਮਾਤਾ ਤੇ ਪਤਨੀ ਨਾਲ ਬਕਾਲੇ ਰਹਿਣ ਲੱਗੇ, ਜਿਸ ਪਿੱਛੋਂ ਗੁਰੂ ਹਰਕ੍ਰਿਸ਼ਨ ਨੇ ਕਿਹਾ ਸੀ ਕਿ ਉਹਦਾ ਉੱਤਰਾਧਿਕਾਰੀ ਉੱਥੇ ਹੀ ਮਿਲੇਗਾ। ਗੁਰੂ ਲਾਧੋ ਰੇ। ਜਦੋਂ ਬਕਾਲੇ ਦੇ ਸੋਢੀਆਂ ਨੇ ਗੁਰੂ ਹਰਕ੍ਰਿਸ਼ਨ ਦੇ ਆਖਰੀ ਸ਼ਬਦ ਸੁਣੇ ਤਾਂ ਉਹਨਾਂ ਵਿੱਚੋਂ ਬਾਈ ਗੁਰਗੱਦੀ ਦੇ ਦਾਅਵੇਦਾਰ ਬਣ ਬੈਠੇ। ਇਹ ਆਪੇ ਬਣੇ ਅਖੌਤੀ ਗੁਰੂ ਸਿੱਖਾਂ ਦੀਆਂ ਭੇਟਾਵਾਂ ਜਬਰੀ ਖੋਹ ਲੈਂਦੇ, ਜਦੋਂ ਸਿੱਖ ਗੁਰੂ ਜੀ ਦੇ ਦਰਸ਼ਨਾਂ ਨੂੰ ਆਉਂਦੇ ਸੀ। ਸਿੱਟਾ ਇਹ ਹੋਇਆ ਕਿ ਸੱਚੇ ਸੇਵਕਾਂ ਨੂੰ ਕਾਫੀ ਸਮਾਂ ਬੜੀਆਂ ਮੁਸ਼ਕਲਾਂ 'ਚੋਂ ਲੰਘਣਾ ਪਿਆ। ਅੰਤ ਦੱਖਣ ਤੋਂ ਗੁਜਰਾਤ 'ਚੋਂ ਇੱਕ ਮੱਖਣ ਸ਼ਾਹ ਲੁਬਾਣਾ, ਇੱਕ ਜਾਤੀ ਦਾ ਸਿੱਖ, ਪੰਜ ਸੌ ਮੋਹਰਾਂ ਦੀ ਭੇਟਾ ਲੈ ਕੇ ਆਇਆ, ਜੋ ਉਸਨੇ ਕੁਝ ਸਮਾਂ ਪਹਿਲਾਂ ਜਹਾਜ਼ ਡੁੱਬਣ ਤੋਂ ਬਚ ਜਾਣ ਕਾਰਨ ਸੁੱਖਣਾ ਵਜੋਂ ਭੇਟ ਕਰਨੀਆਂ ਸੁੱਖੀਆਂ ਸੀ। ਉਹ ਇਹ ਵੇਖ ਕੇ ਬੜਾ ਹੈਰਾਨ ਹੋਇਆ ਕਿ ਬਾਈ ਸੋਢੀ ਗੁਰੂ ਬਣੇ ਗੱਦੀਆਂ ਲਾ ਕੇ ਬੈਠੇ ਹੋਏ ਨੇ।
ਇਹ ਉਲਝਣ ਤੇ ਅਨਿਸ਼ਚਿਤਤਾ ਵਿੱਚ ਉਸਨੇ ਝੂਠੇ ਦਾਅਵੇਦਾਰਾਂ ਦੀ ਪਰਖ ਕਰਨ ਦਾ ਇਰਾਦਾ ਕਰ ਲਿਆ। ਉਸਨੇ ਸਭ ਦੇ ਦਰਸ਼ਨ ਕੀਤੇ ਤੇ ਦੋ-ਦੋ ਮੋਹਰਾਂ ਦੇ ਹਰ ਇੱਕ ਨੂੰ ਭੇਟਾ ਦਿੱਤੀ। ਕਿਸੇ ਨੂੰ ਇਹ ਜਾਣਕਾਰੀ ਨਹੀਂ ਸੀ ਕਿ ਉਹ ਅਸਲੀ ਗੁਰੂ ਲਈ ਪੰਜ ਸੌ ਸੋਨੇ ਦੀਆਂ ਮੋਹਰਾਂ ਲੈ ਕੇ ਆਇਆ ਹੈ। ਹਰ ਇੱਕ ਆਪਣੀ ਵਡਿਆਈ ਕਰ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਦੂਸਰੇ ਪਖੰਡੀ ਤੇ ਫਰੇਬੀ ਨੇ। ਉਸਨੇ ਸੁਖਮਨੀ ਵਿੱਚ ਗੁਰੂ ਅਰਜਨ ਦੇਵ ਦੇ ਕਹੇ ਸ਼ਬਦਾਂ 'ਤੇ ਵਿਚਾਰ ਕੀਤੀ। ਆਪਸ ਕੋ ਜੋ ਭਲਾ ਕਹਾਵੇ, ਤਿਸੇ ਭਲਾਈ ਨਿਕਟ ਨ ਆਵੇ। ਸਰਬ ਕੀ ਰੇਨ ਜਾ ਕਾ ਮਨ ਹੋਏ, ਕਹੈ ਨਾਨਕ ਤਾ ਕੀ ਨਿਰਮਲ ਸੋਏ। ਤੇ ਫਿਰ ਉਹ ਇਸ ਸਿੱਟੇ 'ਤੇ ਪੁੱਜਾ ਕਿ ਉਹ ਬਾਈ ਵਿਅਕਤੀ ਕੇਵਲ ਸਿੱਖਾਂ ਨੂੰ ਲੁੱਟਣ ਲਈ ਹੀ ਆਪਣੇ ਗੁਰੂ ਹੋਣ ਦਾ ਦਾਅਵਾ ਜਤਾ ਰਹੇ ਨੇ। ਫਿਰ ਉਸਨੇ ਪੁੱਛਿਆ ਕਿ ਕੀ ਇਹਨਾਂ ਤੋਂ ਬਿਨਾਂ ਕੋਈ ਹੋਰ ਵੀ ਹੈ ਜੋ ਗੁਰੂ ਹੋਣ ਦਾ ਦਾਅਵੇਦਾਰ ਹੈ? ਉਸ ਨੂੰ ਦੱਸਿਆ ਗਿਆ ਕਿ ਇੱਕ ਗੁਰੂ ਹਰਗੋਬਿੰਦ ਦਾ ਲੜਕਾ ਹੈ ਤੇ ਤੇਗਾ ਕਰਕੇ ਜਾਣਿਆ ਜਾਂਦਾ ਹੈ, ਪਰ ਉਹ ਚੁੱਪਚਾਪ ਇਕਾਂਤ 'ਚ ਰਹਿੰਦਾ ਹੈ, ਪਰੰਤੂ ਇਸ ਪਦਵੀ ਦੇ ਔਖੇ ਕਾਰਜ ਕਰਨ ਦੀ ਉਹਦੀ ਕੋਈ ਇੱਛਾ ਨਹੀਂ ਹੈ। ਮਸੰਦਾਂ ਨੇ ਕਿਹਾ, ਜੇ ਤੇਗੇ ਨਾਲ ਮੁਲਾਕਾਤ ਕਰਨੀ ਚਾਹੁੰਦੇ ਹੋ ਤਾਂ ਉਹਨਾਂ ਨਾਲ ਚੱਲੇ। ਮੱਖਣ ਸ਼ਾਹ ਨੇ ਤੇਗ ਬਹਾਦਰ ਦੇ ਘਰ ਪਹੁੰਚ ਕੇ ਮੁਲਾਕਾਤ ਲਈ ਬੇਨਤੀ ਕੀਤੀ। ਜਦੋਂ ਉਹ ਮਸੰਦਾਂ ਤੋਂ ਬਿਨਾਂ ਇਕੱਲਾ ਹੀ ਦਰਸ਼ਨ ਕਰਨ ਗਿਆ ਤਾਂ ਤੇਗ ਬਹਾਦਰ ਨੇ ਵਿਚਾਰ ਕੀਤੀ, ਕਿਉਂਕਿ ਉਹਨਾਂ ਮੱਖਣ ਸ਼ਾਹ ਦਾ ਡੁੱਬਦਾ ਜਹਾਜ਼ ਬਚਾਇਆ ਸੀ, ਇਸ ਲਈ ਉਸ ਨੂੰ ਪ੍ਰਗਟ ਹੋ ਜਾਣਾ ਚਾਹੀਦਾ ਹੈ। ਤੇਗ ਬਹਾਦਰ ਨੇ ਇਹ ਵੀ ਵਿਚਾਰਿਆ ਕਿ ਮੱਖਣ ਸ਼ਾਹ ਨੇ ਪਖੰਡੀਆਂ ਦੀ ਪਰਖ ਕਰ ਲਈ ਹੈ, ਪਰੰਤੂ ਉਸ ਨੂੰ ਸੱਚਾ ਗੁਰੂ ਨਹੀਂ ਲੱਭਾ ਤੇ ਕੋਈ ਵੀ ਪਖੰਡੀ ਉਸ ਨੂੰ ਉਹਦੇ ਆਉਣ ਦਾ ਮਨੋਰਥ ਦੱਸ ਕੇ ਸੰਤੁਸ਼ਟ ਨਹੀਂ ਕਰ ਸਕਿਆ। ਤੇ ਜੇ ਹੁਣ ਉਸਨੇ ਵੀ ਆਪਣੇ ਆਪ ਨੂੰ ਛੁਪਾਈ ਰੱਖਿਆ ਤਾਂ ਉਹਦਾ ਸੱਚੇ ਸਤਿਗੁਰਾਂ ਤੋਂ ਵਿਸ਼ਵਾਸ ਖਤਮ ਹੋ ਜਾਏਗਾ। ਉਸਨੇ ਗੁਰੂ ਹਰਿਕ੍ਰਿਸ਼ਨ ਦੇ ਅੰਤਿਮ ਸ਼ਬਦਾਂ ਬਾਬਾ ਬਕਾਲੇ 'ਤੇ ਅਥਾਹ ਭਰੋਸਾ ਰੱਖਿਆ ਤੇ ਜੇ ਉਹਦੀ ਇੱਛਾ ਪੂਰੀ ਨਾ ਹੋਈ ਤਾਂ ਉਹ ਮਰ ਜਾਏਗਾ। ਤੇ ਦੂਸਰੀ ਗੱਲ ਇਹ ਵੀ ਹੈ ਕਿ ਉਹ ਬੜੀ ਦੂਰੋਂ ਚੱਲ ਕੇ ਆਇਆ ਹੈ, ਇਸ ਲਈ ਹਰ ਪੱਖੋਂ ਜ਼ਰੂਰੀ ਹੈ ਕਿ ਮੈਂ ਉਸ ਨੂੰ ਮਿਲਾਂ ਤੇ ਉਸ ਦੇ ਮਨ ਵਿੱਚ ਆਏ ਵਿਚਾਰ ਉਸ ਨੂੰ ਦੱਸ ਦੇਵਾਂ। ਮੱਖਣ ਸ਼ਾਹ ਨੂੰ ਤੇਗ ਬਹਾਦਰ ਨਾਲ ਮੁਲਾਕਾਤ ਕਰਨ ਦੀ ਆਗਿਆ ਮਿਲਣ 'ਤੇ ਅਤਿਅੰਤ ਖੁਸ਼ੀ ਹੋਈ ਤੇ ਉਸ ਨੂੰ ਨਿਸ਼ਚਾ ਹੋ ਗਿਆ ਕਿ ਉਹੀ ਸੱਚਾ ਗੁਰੂ ਹੋਏਗਾ ਜਿਸ ਦੀ ਉਸ ਨੂੰ ਭਾਲ ਹੈ। ਗੁਰੂ ਦੇ ਸਨਮੁਖ ਜਾਣ 'ਤੇ ਉਸਨੇ ਵੇਖਿਆ ਕਿ ਉਹ ਸਮਾਧੀ ਵਿੱਚ ਮਗਨ ਤਪ ਕਰ ਰਹੇ ਸੀ ਤੇ ਸਭ ਇੰਦਰੀਆਂ 'ਤੇ ਪੂਰਨ ਵਸੀਕਾਰ ਕੀਤਾ ਹੋਇਆ ਸੀ। ਮੱਖਣ ਸ਼ਾਹ ਨੇ ਉਹਨਾਂ ਦੇ ਚਰਨਾਂ 'ਤੇ ਮੱਥਾ ਟੇਕਿਆ ਤੇ ਦੋ ਸੋਨੇ ਦੀਆਂ ਮੋਹਰਾਂ ਭੇਟਾ ਰੱਖੀਆਂ। ਜਦੋਂ ਗੁਰੂ ਜੀ ਨੇ ਦੋ ਸਿੱਕੇ ਵੇਖੇ ਤੇ ਮੱਖਣ ਸ਼ਾਹ ਨੂੰ ਆਪਣੇ ਕੋਲ ਬੈਠਾ ਹੋਇਆ ਵੇਖਿਆ ਤਾਂ ਕਹਿਣ ਲੱਗੇ, ਸਿੱਖਾ, ਹੁਣ ਤੂੰ ਗੁਰੂ ਨੂੰ ਦੋ ਮੋਹਰਾਂ ਭੇਟਾ ਕਰਕੇ ਕਿਉਂ ਠੱਗੀ ਮਾਰ ਰਿਹਾ?
ਜਦੋਂ ਤੇਰਾ ਜਹਾਜ਼ ਡੁੱਬ ਰਿਹਾ ਸੀ ਤਾਂ ਉਸ ਸਮੇਂ ਦੀਆਂ ਸੁੱਖੀਆਂ ਪੰਜ ਸੌ ਸੋਨੇ ਦੀਆਂ ਮੋਹਰਾਂ ਕਿੱਥੇ ਨੇ? ਮੱਖਣ ਸ਼ਾਹ ਖੁਸ਼ੀ ਨਾਲ ਹੈਰਾਨ ਹੋ ਗਿਆ। ਹੇ ਸੱਚੇ ਪਾਤਸ਼ਾਹ, ਇਹ ਸੱਚ ਹੈ। ਜਦੋਂ ਮੇਰਾ ਵਪਾਰਕ ਮਾਲ ਨਾਲ ਭਰਿਆ ਜਹਾਜ਼ ਡੁੱਬ ਰਿਹਾ ਸੀ, ਤਦ ਮੈਂ ਗੁਰੂ ਨਾਨਕ ਦੇਵ ਜੀ ਦੀ ਆਰਾਧਨਾ ਕੀਤੀ ਸੀ ਤੇ ਪ੍ਰਤਿੱਗਿਆ ਕੀਤੀ ਸੀ ਕਿ ਜੇ ਮੇਰਾ ਜਹਾਜ਼ ਕਿਨਾਰੇ ਲੱਗ ਗਿਆ ਤਾਂ ਮੈਂ ਪੰਜ ਸੌ ਮੋਹਰਾਂ ਭੇਟਾ ਕਰਾਂਗਾ। ਮੱਖਣ ਸ਼ਾਹ ਨੇ ਤੇਗ ਬਹਾਦਰ ਨੂੰ ਡੰਡੌਤ ਕੀਤੀ, ਉਸ ਦੇ ਸੱਚਾ ਗੁਰੂ ਹੋਣ ਦਾ ਤੇ ਦਿਲ ਦੀਆਂ ਬੁੱਝਣ ਵਾਲਾ ਹੋਣ ਦਾ ਐਲਾਨ ਕਰ ਦਿੱਤਾ ਤੇ ਪੰਜ ਸੌ ਸੋਨੇ ਦੀਆਂ ਮੋਹਰਾਂ ਭੇਟਾ ਕੀਤੀਆਂ ਜੋ ਉਸਨੇ ਸੁੱਖੀਆਂ ਸੀ। ਫਿਰ ਉਹ ਘਰ ਦੀ ਛੱਤ 'ਤੇ ਚੜ੍ਹ ਗਿਆ ਤੇ ਕੱਪੜੇ ਹਿਲਾ-ਹਿਲਾ ਕੇ ਐਲਾਨ ਕਰਦਾ ਹੋਇਆ ਕਹਿਣ ਲੱਗਾ ਕਿ ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਇਹ ਸੁਣ ਕੇ ਸਭ ਪਾਸੇ ਤੋਂ ਸਿੱਖ ਆ ਕੇ ਇਕੱਠੇ ਹੋਏ ਤੇ ਸਭ ਰਸਮਾਂ ਰੀਤਾਂ ਨਾਲ ਵਿਧੀ ਪੂਰਵਕ ਉਹਨਾਂ ਨੂੰ ਗੁਰਗੱਦੀ 'ਤੇ ਬਿਠਾਇਆ। ਉਸ ਸਮੇਂ ਉਹਨਾਂ ਦੀ ਉਮਰ ਤਰਤਾਲੀ ਸਾਲ ਸੀ। ਗੱਦੀ 'ਤੇ ਸੁਭਾਇਮਾਨ ਹੋਣ ਉਪਰੰਤ ਉਹਨਾਂ ਨੇ ਸਿੱਖਾਂ ਨੂੰ ਸਰੋਪੇ ਬਖਸ਼ਿਸ਼ ਕੀਤੇ। ਬਾਈ ਪਖੰਡੀ ਗੁਰੂ ਇਸ ਤਰ੍ਹਾਂ ਲੁਕ ਗਏ ਜਿਵੇਂ ਸੂਰਜ ਕਿਰਨਾਂ ਅੱਗੇ ਹਨੇਰਾ ਦੌੜ ਜਾਂਦਾ ਹੈ। ਧੀਰਮੱਲ ਦਾ ਵਿਰੋਧ। ਬਾਬਾ ਗੁਰਦਿੱਤਾ ਦਾ ਵੱਡਾ ਲੜਕਾ ਧੀਰਮੱਲ ਗੁਰੂ ਤੇਗ ਬਹਾਦਰ ਨੂੰ ਭੇਟਾ ਚੜ੍ਹਦੀ ਵੇਖ ਕੇ ਤੇ ਉਹਨਾਂ ਦਾ ਸਤਿਕਾਰ ਹੁੰਦਾ ਵੇਖ ਕੇ ਹਿੰਸਕ ਹੋਣ ਤੱਕ ਈਰਖਾਲੂ ਹੋ ਗਿਆ। ਇੱਕ ਦਿਨ ਉਸਨੇ ਆਪਣੇ ਮਸੰਦਾਂ ਸ਼ੀਂਹਾਂ ਨਾਲ ਦਿਲ ਦੀਆਂ ਭਾਵਨਾਵਾਂ ਸਾਂਝੀਆਂ ਕੀਤੀਆਂ, ਜਿਸ ਨੇ ਉਸ ਨੂੰ ਹੌਸਲਾ ਦਿੱਤਾ ਤੇ ਇਕਰਾਰ ਕੀਤਾ ਕਿ ਉਹ ਵੈ ਉਹਦੇ ਵੈਰੀ ਨੂੰ ਗੋਲੀ ਮਾਰ ਦੇਵੇਗਾ। ਮਸੰਦ ਵੀਹ ਕੁ ਬੰਦੇ ਲੈ ਕੇ ਗੁਰੂ ਜੀ ਨੂੰ ਮਾਰਨ ਲਈ ਚਲਾ ਗਿਆ। ਉਸਨੇ ਗੋਲੀ ਚਲਾਈ ਤੇ ਗੋਲੀ ਉਹਨਾਂ ਦੇ ਇੱਛਤ ਘਟਨਾਗ੍ਰਸਤ ਵਿਅਕਤੀ ਦੇ ਲੱਗ ਵੀ ਗਈ, ਪਰ ਘਾਤਕ ਸਿੱਧ ਨਾ ਹੋਈ। ਮਸੰਦ ਨੇ ਮੌਕਾ ਤਾੜ ਕੇ ਗੁਰੂ ਜੀ ਦੀ ਚੱਲ ਜਾਇਦਾਦ ਦੀਆਂ ਗਠੜੀਆਂ ਬੰਨ੍ਹਣੀਆਂ ਸ਼ੁਰੂ ਕਰ ਦਿੱਤੀਆਂ। ਗੁਰੂ ਜੀ ਇਸ ਕਸ਼ਟ ਦੀ ਘੜੀ ਵਿੱਚ ਵੀ ਸਹਿਜ ਤੇ ਟਿਕਾਊ ਵਿੱਚ ਰਹੇ। ਉਹਨਾਂ ਨੂੰ ਧਨ ਮਿਲਣ ਦੀ ਕੋਈ ਖੁਸ਼ੀ ਨਹੀਂ ਸੀ ਤੇ ਲੁੱਟ ਲਏ ਜਾਣ ਦਾ ਕੋਈ ਗਮ ਨਹੀਂ ਸੀ ਤੇ ਨਾ ਹੀ ਸਰੀਰਕ ਚੋਟ ਦੀ ਕੋਈ ਚਿੰਤਾ ਸੀ, ਸਗੋਂ ਉਹ ਤਾਂ ਰੱਬੀ ਭਗਤੀ ਤੇ ਮਿਹਰ 'ਤੇ ਖੁਸ਼ ਸਨ। ਜਦੋਂ ਮੱਖਣ ਸ਼ਾਹ ਨੂੰ ਇਸ ਘਟਨਾ ਦਾ ਪਤਾ ਗੁਰੂ ਜੀ ਦੀ ਮਾਤਾ ਤੋਂ ਲੱਗਾ ਤਾਂ ਉਹ ਗੁਰੂ ਜੀ ਕੋਲ ਸਿੱਖਾਂ ਨੂੰ ਨਾਲ ਲੈ ਕੇ ਧੀਰਜ ਦੇਣ ਗਿਆ। ਉਹਨਾਂ ਨੇ ਉਸ ਨੂੰ ਸਮਾਧੀ ਵਿੱਚ ਲੀਨ ਵੇਖਿਆ। ਫਿਰ ਉਹ ਉੱਚੀ ਉੱਚੀ ਚਿੱਲਾਉਂਦੇ ਹੋਏ ਧੀਰਮੱਲ ਦੀ ਰਿਹਾਇਸ਼ 'ਤੇ ਗਏ। ਉਸਨੇ ਦਰਵਾਜ਼ਾ ਬੰਦ ਕਰ ਲਿਆ, ਪਰ ਉਹਨਾਂ ਜ਼ਬਰਦਸਤੀ ਦਰਵਾਜ਼ਾ ਤੋੜ ਦਿੱਤਾ ਤੇ ਉਸ ਨੂੰ ਉਹਦੇ ਸਹਿਯੋਗੀਆਂ ਦੇ ਨਾਲ ਫੜ ਲਿਆ ਤੇ ਉਹਦੇ ਮਸੰਦ ਦੀਆਂ ਮੁਸ਼ਕਾਂ ਬੰਨ੍ਹ ਕੇ ਗੁਰੂ ਜੀ ਕੋਲ ਲੈ ਆਏ। ਉਹ ਸਾਰਾ ਲੁੱਟਿਆ ਹੋਇਆ ਮਾਲ ਵੀ ਲੈ ਆਏ ਤੇ ਗੁਰੂ ਜੀ ਦੇ ਹਵਾਲੇ ਕਰ ਦਿੱਤਾ, ਜੋ ਧੀਰਮੱਲ ਤੇ ਉਹਦੇ ਆਦਮੀ ਪਹਿਲਾਂ ਲੈ ਗਏ ਸੀ। ਇੱਥੇ ਹੀ ਬਸ ਨਹੀਂ, ਸਗੋਂ ਉਹਨਾਂ ਧੀਰਮੱਲ ਦੀ ਨਿੱਜੀ ਜਾਇਦਾਦ ਸਣੇ ਗ੍ਰੰਥ ਸਾਹਿਬ ਦੇ ਗੁਰੂ ਜੀ ਦੇ ਹਵਾਲੇ ਕਰ ਦਿੱਤੀ।
ਮਸੰਦ ਨੇ ਬੜਾ ਪਛਤਾਵਾ ਕੀਤਾ ਤੇ ਬੜੀ ਨਿਮਰਤਾ ਪ੍ਰਗਟ ਕਰਦਾ ਹੋਇਆ ਗੁਰੂ ਜੀ ਦੇ ਪੈਰਾਂ 'ਤੇ ਸਿਰ ਰੱਖ ਕੇ ਡਿੱਗ ਪਿਆ। ਉਸ ਨੇ ਕਿਹਾ ਕਿ ਉਸ ਤੋਂ ਗਲਤੀ ਹੋ ਗਈ ਤੇ ਆਪਣੇ ਅਪਰਾਧ ਦੀ ਮਾਫ਼ੀ ਦੇਣ ਲਈ ਬੇਨਤੀ ਕਰਦਾ ਹੈ ਕਿ ਮੈਂ ਆਪ ਦੀ ਸ਼ਰਨ ਆਂ, ਮੇਰੇ 'ਤੇ ਰਹਿਮ ਕਰੋ। ਹੇ ਗਰੀਬ ਨਿਵਾਜ਼, ਪਾਪੀ ਦੀ ਅਰਦਾਸ ਕਬੂਲ ਕਰੋ। ਭਾਵੇਂ ਮੈਂ ਮਾੜਾ ਪੁੱਤਰ ਹਾਂ, ਇਹ ਹੁਣ ਤੁਹਾਡੇ ਇਖਤਿਆਰ ਹੈ ਜੋ ਮੇਰੇ ਲਈ ਪਿਤਾ ਸਮਾਨ ਹੋ ਕਿ ਤੁਸੀਂ ਮੇਰੀ ਲਾਜ ਰੱਖੋ। ਗੁਰੂ ਜੀ ਨੇ ਵੇਖ ਕੇ ਕਿ ਮਸੰਦ ਬਹੁਤ ਜਲੀਲ ਤੇ ਦੁਖੀ ਹੈ, ਉਸ ਨੂੰ ਛੱਡ ਦੇਣ ਦਾ ਹੁਕਮ ਦਿੱਤਾ। ਮੱਖਣ ਸ਼ਾਹ ਨੇ ਵਿਰੋਧ ਕਰਦਿਆਂ ਕਿਹਾ ਕਿ ਉਸ ਨੂੰ ਤਾਂ ਸਿਰਫ਼ ਕੀਤੇ ਦੀ ਸਜ਼ਾ ਮਿਲੀ ਹੈ। ਪਰ ਗੁਰੂ ਜੀ ਅੜੇ ਰਹੇ ਤੇ ਹੁਕਮ ਕੀਤਾ ਕਿ ਧੀਰਮੱਲ ਦੀ ਖੋਹੀ ਹੋਈ ਜਾਇਦਾਦ ਵੀ ਉਸ ਦੇ ਹਵਾਲੇ ਕਰ ਦਿੱਤੀ ਜਾਵੇ। ਗੁਰੂ ਜੀ ਨੇ ਮੱਖਣ ਸ਼ਾਹ ਤੇ ਉਹਦੇ ਸਾਥੀਆਂ ਨੂੰ ਉਪਦੇਸ਼ ਦਿੱਤਾ ਕਿ ਪੂਰਨ ਬ੍ਰਹਮ ਗਿਆਨੀ ਗੁਰੂ ਨਾਨਕ ਨੇ ਉਹਨਾਂ ਨੂੰ ਨਾਮ ਦੀ ਪੂੰਜੀ ਦਿੱਤੀ ਹੋਈ ਹੈ, ਜੋ ਉਹਨਾਂ ਦੀਆਂ ਸਭ ਲੋੜਾਂ ਪੂਰੀਆਂ ਕਰਨ ਲਈ ਕਾਫ਼ੀ ਹੈ। ਗੁੱਸੇ ਵਿੱਚ ਆਦਮੀ ਬੁਰੇ ਕਰਮ ਕਰ ਬੈਠਦਾ ਹੈ। ਉਹ ਆਪਣਾ ਧਰਮ ਭੁੱਲ ਜਾਂਦਾ ਹੈ ਤੇ ਉਹਦੀ ਅਕਲ ਮਾਰੀ ਜਾਂਦੀ ਹੈ। ਜਦੋਂ ਆਦਮੀ ਦੇ ਮਨ ਵਿੱਚ ਗੁੱਸਾ ਆਉਂਦਾ ਹੈ ਤਾਂ ਉਹ ਕਿਹੜਾ ਅਪਰਾਧ ਨਹੀਂ ਕਰਦਾ? ਉਹ ਤਾਂ ਆਪਣੇ ਮਾਪਿਆਂ ਤੇ ਪਾਵਨ ਗੁਰੂ ਵਿਰੁੱਧ ਵੀ ਗੁਨਾਹ ਕਰਨੋਂ ਨਹੀਂ ਟਲਦਾ। ਉਹ ਉਸ ਜੀਵਨ ਦਾ ਅੰਤ ਕਰ ਦਿੰਦਾ ਹੈ ਜਿਸ ਦੀ ਉਸ ਨੂੰ ਰੱਖਿਆ ਕਰਨੀ ਚਾਹੀਦੀ ਹੈ ਤੇ ਕਠੋਰ ਬਚਨਾਂ ਤੋਂ ਬਿਨਾਂ ਉਹ ਹੋਰ ਕੁਝ ਨਹੀਂ ਬੋਲਦਾ। ਉਹ ਕਿਸੇ ਵੀ ਕਾਰਜ ਤੋਂ ਨਹੀਂ ਡਰਦਾ, ਭਾਵੇਂ ਅਜਿਹਾ ਕਰਨ ਸਮੇਂ ਉਸ ਦੀ ਜਾਨ ਵੀ ਕਿਉਂ ਨਾ ਚਲੀ ਜਾਵੇ। ਜ਼ਿੰਦਗੀ ਦੀ ਕੁਰਬਾਨੀ ਸਭ ਤੋਂ ਵੱਡੀ ਹੈ, ਪਰੰਤੂ ਮੂਰਖ ਜਾਣ ਬੁੱਝ ਕੇ ਇਹਦੀ ਕੁਰਬਾਨੀ ਦੇ ਦਿੰਦਾ ਹੈ। ਗੁੱਸੇ 'ਚ ਆਏ ਦੀ ਆਤਮਾ ਸੜਦੀ ਰਹਿੰਦੀ ਹੈ ਜੇ ਉਹਦੀ ਇੱਛਾ ਪੂਰੀ ਨਾ ਹੋਵੇ। ਉਹ ਨਾ ਕੁਝ ਖਾ ਸਕਦਾ ਤੇ ਨਾ ਹੀ ਸੌਂ ਸਕਦਾ। ਦਿਨ ਰਾਤ ਉਹ ਗੁੱਸੇ ਨਾਲ ਦੁਖੀ ਰਹਿੰਦਾ ਤੇ ਆਪਣੀ ਅਭਿਲਾਸ਼ਾ ਦੀ ਪੂਰਤੀ ਲਈ ਅਣਗਿਣਤ ਵਿਉਂਤਾਂ ਵਿਉਂਤਦਾ ਰਹਿੰਦਾ। ਇਸ ਤਰ੍ਹਾਂ ਉਹ ਸਾਰਾ ਸਮਾਂ ਦੁਖੀ ਹੀ ਰਹਿੰਦਾ ਹੈ। ਮਾਫ਼ੀ ਦੇ ਦੇਣਾ ਬਹੁਤ ਮਹਾਨ ਕਾਰਜ ਹੈ। ਮਾਫ਼ੀ ਦੇਣਾ ਵੀ ਦਾਨ ਦੇਣਾ ਹੀ ਹੈ। ਮਾਫ਼ੀ ਦੇਣਾ ਸਭ ਤੀਰਥ ਸਥਾਨਾਂ 'ਤੇ ਜਾ ਕੇ ਇਸ਼ਨਾਨ ਕਰਨ ਦੇ ਬਰਾਬਰ ਹੈ। ਮਾਫ਼ੀ ਦੇਣ ਨਾਲ ਵਿਅਕਤੀ ਨੂੰ ਮੁਕਤੀ ਮਿਲਦੀ ਹੈ। ਖਿਮਾ ਜਿਹੀ ਕੋਈ ਹੋਰ ਨੇਕੀ ਨਹੀਂ। ਇਸ ਲਈ ਮਾਫ਼ੀ ਦੇ ਖੁੱਲ੍ਹੇ ਗੱਫੇ ਦੇਵੋ। ਇਹ ਨੇਕੀ ਦੇ ਕਾਰਜ ਕਦੇ ਨਾ ਤਿਆਗੋ, ਸਗੋਂ ਸਦਾ ਹੀ ਮਨ ਵਿੱਚ ਵਸਾ ਕੇ ਰੱਖੋ। ਤੁਹਾਨੂੰ ਗ੍ਰੰਥ ਸਾਹਿਬ ਵਿੱਚ ਨਾਮ ਧਨ ਸੰਭਾਲ ਕੇ ਰੱਖਣ ਦਾ ਹੁਕਮ ਹੈ, ਤਾਂ ਜੋ ਇਹ ਇਸ ਜਹਾਨ ਤੇ ਅਗਲੇ ਵਿੱਚ ਵੀ ਤੁਹਾਡੇ ਨਾਲ ਰਹੇ।
ਤੇ ਇਹ ਪੂੰਜੀ ਕੇਵਲ ਭਲੇ ਪੁਰਸ਼ਾਂ ਦੀ ਸੰਗਤ ਤੋਂ ਬਿਨਾਂ ਹੋਰ ਕਿਧਰੋਂ ਪ੍ਰਾਪਤ ਨਹੀਂ ਹੁੰਦੀ। ਮੇਰੇ ਪੈਰੋਕਾਰਾਂ ਕੋਲ ਇਹ ਧਨ ਹੈ, ਜੋ ਮੋਤੀ ਜਵਾਹਰਾਂ ਤੋਂ ਵੀ ਉੱਤਮ ਹੈ। ਸਾਧੂ ਦਿਨ ਰਾਤ ਇਸ ਨੂੰ ਇਕੱਤਰ ਕਰਦੇ ਰਹਿੰਦੇ ਹੈ। ਇਹ ਖਰੀਦਿਆ ਨਹੀਂ ਜਾ ਸਕਦਾ, ਚੋਰ ਚੋਰੀ ਨਹੀਂ ਕਰ ਸਕਦਾ, ਅੱਗ ਸਾੜ ਨਹੀਂ ਸਕਦੀ, ਪਾਣੀ ਡੁਬੋ ਨਹੀਂ ਸਕਦਾ। ਜਦੋਂ ਕਿ ਦੁਨੀਆ ਦੀ ਦੌਲਤ ਪਾਪਾਂ ਨਾਲ ਇਕੱਤਰ ਕੀਤੀ ਜਾਂਦੀ ਹੈ, ਉਸ ਨੂੰ ਚੋਰ ਚੁਰਾ ਸਕਦੇ ਨੇ, ਜੇਬ ਕਤਰੇ ਚੁਰਾ ਸਕਦੇ ਨੇ, ਬਾਦਸ਼ਾਹ ਕਬਜ਼ਾ ਕਰ ਸਕਦੇ ਨੇ, ਅੱਗ ਸਾੜ ਸਕਦੀ ਹੈ ਤੇ ਮਿੱਟੀ ਗਾਲ ਸਕਦੀ ਹੈ। ਮੌਤ ਦੀ ਘੜੀ ਇਸ ਪਾਪ ਦੀ ਕਮਾਈ ਦਾ ਪਛਤਾਵਾ ਹੀ ਹੁੰਦਾ ਹੈ ਤੇ ਆਦਮੀ ਦਾ ਮਨ ਇਸ ਵਿੱਚ ਭਟਕਦਾ ਹੋਣ ਕਾਰਨ ਉਹਦੀ ਆਤਮਾ ਕੁੰਭੀ ਨਰਕ ਦੀ ਭਾਗੀ ਬਣ ਜਾਂਦੀ ਹੈ। ਧੰਨਵਾਦ ਜੀ।